ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਪਹੁੰਚੇ ਹਾਂ ਸਰਹੰਦ ਸਬਜ਼ੀ ਮੰਡੀ। ਦੇਖ ਸਕਦੇ ਹੋ ਤੁਸੀਂ, ਲੱਗੀ ਹੋਈ ਆ ਮੰਡੀ।
ਗਾਜਰ ਵੀਰੇ ਦੋ ਸੌ ਤੋਂ ਲੈ ਕੇ ਢਾਈ ਸੌ ਤੱਕ ਵਿਕਿਆ ਗਾਜਰ।
ਕਿਆ ਰੇਟ ਲਿਆ ਮਟਰ?
ਮਟਰ ਸਤਾਈ ਰੁਪਏ, ਸਤਾਈ ਰੁਪਏ।
ਕਿਆ ਕਿਆ ਰੇਟ ਚੱਲਦਾ ਸਬਜ਼ੀ ਦਾ ਹੁਣ?
ਹੁਣ ਤਾਂ ਲੋਹੜੀ ਆ, ਲੋਹੜੀ ਕਰਕੇ ਮਹਿੰਗੇ ਹੋ ਗਏ।
ਗੋਭੀ ਕਿਆ ਰੇਟ ਚੱਲਦੀ ਹੈ?
ਮੈਂ ਆੜਤੀ ਆ ਮੇਰੇ ਯਾਰ, ਤੂੰ ਮੈਨੂੰ ਪੁੱਛਣਾ।
ਆ ਜਾ। ਟਮਾਟਰ ਵਿਕਿਆ ਜੀ ਦੇਸੀ ਅੱਠ ਸੌ ਰੁਪਏ ਦਾ ਕਰੇਟ। ਟਮਾਟਰ ਵਿਕਿਆ ਜੀ ਪੱਚੀ ਰੁਪਏ। ਕਿਆ ਰੇਟ ਆ ਕਰੇਟ?
ਅੱਠ ਸੌ ਦਾ ਕਹਿੰਦਾ। ਫਿਰ ਤਾਂ ਗੇੜਾ ਨਹੀਂ ਪੈਣਾ ਕਿਤੇ।
ਰੇਟ ਦਾ ਤਾਂ ਪਤਾ ਕਰੋ, ਕਿਆ ਰੇਟ ਹੈ?
ਬੰਦ ਗੋਭੀ ਖਾਲੀ ਉਹੀ ਨਹੀਂ ਵਿਕਿਆ ਲਫਾਫਾ ਵੇ।
ਸਬਜ਼ੀ ਮੰਡੀ ਦੇ ਤਰ੍ਹਾਂ ਤਰ੍ਹਾਂ ਦੇ ਰੇਟ ਨੇ। ਹੈ
ਕੋਈ ਪਤਾ ਨਹੀਂ ਹੈ ਕੀ ਆ।
ਬੰਦ ਗੋਭੀ ਲੈ ਲੈ।
ਗਾਜਰ ਕੀ ਰੇਟ ਹੈ ਜੀ? ਹੈਲੋ, ਬੰਦ ਗੋਭੀ ਨਹੀਂ ਲੈਣਾ ਨੇ। ਹੈਲੋ, ਆਲੂ ਤਿੰਨ ਘੰਟਾ ਉਹਨੇ ਲੈਣਾ ਉਹਦਾ ਦੱਸ।
ਸ਼ੱਕਰਕੰਦੀ ਦਾ ਕਿਆ ਰੇਟ ਆ ਬਾਈ?
ਬੋਰੀ ਹੈ ਬੰਦ ਬੋਰੀ ਆਈ।
ਸਰਹਿੰਦ ਮੰਡੀ ਸਬਜ਼ੀ।
ਠੰਡੀ ਠੰਡੀ ਚੜੀ ਪਈ ਆ
ਦਸ ਰੁਪਏ।
ਭਾਈ। ਤੇਰਾ ਸਾਡਾ ਤਾਂ ਹੋ ਆਹ ਕੀ ਰੇਟ ਆ?
ਧਨੀਆ ਧਨੀਆ क्या रेट लगा वो धनिया?
ਹਾਂ। ਹਾਂ, ਆਹਾ ਆਹ ਬੰਦੀ ਪਾ ਜਿਹੜੇ ਆ ਲੈ ਲਾ।
ਆ ਬੰਦ ਆ ਬੰਦੇ ਪਏ ਐ। ਆ ਬੰਦੇ ਪਏ ਐ।
ਆਹ ਦਾ
ਗਾਜਰ ਦਾ ਤਿੰਨ ਸੌ ਦਾ ਬਾਗ।
ਓਏ ਕਿੰਨੇ ਲਫਾਫਾ?
ਤਿੰਨ ਸੌ ਦਾ।
ਕਿੰਨੇ ਕਿਲੋ ਜੀ ਇਹਦੇ ਚ?
ਕਿੰਨੇ ਕਿਲੋ ਆ ਜੀ? ਆਹ ਕਿਲੋ ਕਿਲੋ ਕਿੰਨੇ?
ਪੱਚੀ ਕਿਲੋ, ਪੱਚੀ ਕਿਲੋ।
ਪੱਚੀ ਕਿਲੋ ਆ।
ਗੋਭੀ ਕੀ ਰੇਟ ਆ ਵੀਰੇ? ਆਹ
ਗੋਭੀ ਪੰਦਰਾਂ ਰੁਪਏ, ਇੱਕ ਸੋਲਾਂ ਰੁਪਏ।
ਕਿਆ ਰੇਟ ਵਿਕੀ ਅੱਜ ਗੋਭੀ, ਗਾਜਰ? ਕਿਆ ਰੇਟ ਵਿਕੀ ਹੈ?
ਗੋਭੀ ਪੰਦਰਾਂ ਸੋਲਾਂ ਰੁਪਏ ਹੋਊ।
ਪੰਦਰਾਂ ਸੋਲਾਂ ਰੁਪਏ। ਗਾਜਰ ਕੀ ਰੇਟ ਵਿਕੀ ਹੈ?
ਇੱਧਰ ਵੀ ਇਹੀ ਰੇਟ ਹੋਊ, ਪੰਦਰਾਂ ਵੀਹ।
ਅੱਛਾ।
ਗਾਜਰ ਦਾ ਵੀਹ। ਹਾਂ ਬਈ।
ਲਓ ਜੀ, ਅਸੀਂ ਸਬਜ਼ੀ ਸਾਰੀ ਖਰੀਦ ਲਈ ਹੈ। ਗਾਜਰ, ਮਟਰ, ਆਲੂ, ਗੋਭੀ, ਮਿਰਚਾਂ, ਅਦਰਕ। ਸਬਜ਼ੀ ਖਰੀਦਣ ਆਏ ਸੀਗੇ ਅਸੀਂ ਮੰਡੀ ਦੇ ਵਿੱਚ। बढ़िया है।
ਵਧੀਆ ਹੋਊਗਾ।
क्या रेट बिका आज गाजर? हाँ, ਠੰਡ ਬਹੁਤ ਆ ਹੈ।
ਠੰਡ ਬਹੁਤ ਆ ਨਾ। ਚਾਹ ਪੀ ਲਈ? ਹਾਂ, ਚਾਹ। ਅੱਛਾ।
ਲਓ ਜੀ, ਓਕੇ, ਆਪਾਂ ਸਬਜ਼ੀ ਲੈ ਲਈ ਹੈ ਸਾਰੀ ਤੇ ਚੱਲੇ ਹਾਂ ਹੁਣ ਆਪਾਂ ਪਿੰਡ ਨੂੰ। ਤੁਹਾਨੂੰ ਸਬਜ਼ੀ ਦੇ ਰੇਟ ਵੀਡੀਓ ਦੇ ਵਿੱਚ ਦਿਖਾਇਆ ਜੀ ਆਪਾਂ ਨੇ ਕੀ ਕੀ ਰੇਟ ਅੱਜ ਸਬਜ਼ੀ ਵਿਕੀ ਹੈ। ਧੰਨਵਾਦ ਹੈ ਜੀ।